ਇੱਕ ਆਹ ਦੇਖ ਲਓ ਰੀਲਾਂ ਵਾਲੀ, ਇਹਨਾਂ ਨੂੰ ਜਿੰਨੀਆਂ ਵੀ ਰੀਲਾਂ ਬਸ ਏਦਾਂ ਹੀ ਨੱਚੀ ਟੱਪੀ ਜਾਂਦੀ ਆ, ਕੋਈ ਕੁਛ ਨਹੀਂ ਪਤਾ ਲੱਗਦਾ ਕੀ ਕਰਨਾ ਕੀ ਨਹੀਂ ਕਰਨਾ। ਪੰਜਾਬੀ ਸੂਟ ਪਾਏ, ਨਾਲ ਪੰਜਾਬੀ ਜੁੱਤੀ ਪਾ, ਸੋਹਣਾ ਵਧੀਆ ਨੱਚ ਤੇ ਅਗਲੇ ਨੂੰ ਸੋਹਣਾ ਲੱਗੇ। ਪਰ ਦੇਖ ਲਓ ਕੀ ਹਰਕਤਾਂ ਕਰਦੀ ਆ, ਕਿਤੇ ਨੱਚ ਟੱਪ ਕੇ ਕਿਤੇ ਉੱਧਰ ਚਲ ਜਾਂਦੀ, ਕਦੇ ਉੱਧਰ ਚਲ ਜਾਂਦੀ ਆ। ਹਰਕਤਾਂ ਦੇਖ ਲਓ। ਫਿਰ ਇੱਥੇ ਆਣ ਕੇ ਤੇ ਰਿਪਲਾਈ ਵੀਡੀਓ ਲੈ ਕੇ ਆ ਜਾਣਗੇ ਕਿ ਲੋਕ ਸਾਨੂੰ ਮਾੜਾ ਬੋਲਦੇ ਆ ਤੇ ਆਪਣੇ ਵੱਲ ਨਹੀਂ ਦੇਖਦੇ।
बात तो सही है।
ਮੈਂ ਛੋੜ ਲੈ ਲਵਾਂ ਨਾ।
ਮੈਨੂੰ ਐ ਸ਼ੱਕ ਹੁੰਦਾ ਵੀ ਤੇਰਾ ਸੂਟ ਟੇਢਾ ਸਿਮਿਆ ਹੋਇਆ
ਸੂਟ ਟੇਢਾ ਨਹੀਂ ਹੈਗਾ, ਟੇਢਾ ਕਰਤਾ ਵਾ ਥੋੜਾ ਜਿਹਾ।
ਹਨਾ, ਤੈਂ ਮੈਂ ਮੈਨੂੰ ਸ਼ੱਕ ਜਾਂਦਾ ਸੂਟ ਤੇਰਾ ਟੇਢਾ ਸਿਮਤਾ।
ਇੰਨਾ ਸੋਹਣਾ ਇੱਕ ਹੀ ਬੰਦਾ ਹੀ ਮੋਲੀ ਨੂੰ।
ਕਿਹਨੇ ਸਿਮਿਆ, ਕਿਹਦੇ ਸਮਾਇਆ?
ਉਹ ਭਰਾਵਾ, ਸੂਟ ਨਹੀਂ ਟੇਢਾ, ਤੁਹਾਡੀਆਂ ਹਰਕਤਾਂ ਹੀ ਟੇਢੀਆਂ ਏ, ਠੀਕ ਆ ਨਾ? ਤੁਸੀਂ ਤੇ ਆਪ ਟੇਢੇ ਹੋਏ ਫਿਰਦੇ ਹੋ, ਤੁਹਾਨੂੰ ਭੋਰਾ ਵੀ ਜਿੰਨੀ ਵੀ ਸੰਗ ਸ਼ਰਮ ਹੈਗੀ ਆ। ਤੁਸੀਂ ਕੀ ਕਰਦੇ ਰਹਿੰਦੇ ਹੋ ਸਾਰਾ ਦਿਨ? ਕਿਤੇ ਸੂਟ ਟੇਢਾ ਏ। ਇਹ ਪਹਿਲਾ ਬੰਦਾ ਏ ਦੁਨੀਆ ਦਾ ਜਿਹੜਾ ਆਪਣੀ ਜਨਾਨੀ ਨੂੰ ਦਿਖਾ ਰਿਹਾ ਏ, ਉਹ ਵੀ ਸਾਰਿਆਂ ਦੇ ਸਾਹਮਣੇ ਕਿ ਦੇਖ ਲਓ ਮੇਰੀ ਜਨਾਨੀ। ਕਿ ਪਤਾ ਨਹੀਂ ਕਿਸੇ ਦਾ ਧਿਆਨ ਪਿਆ ਵੀ ਹੋਣਾ ਹੈ ਕਿ ਨਹੀਂ ਵੀ ਧਿਆਨ ਪਿਆ ਹੋਣਾ ਕਿ ਇਹਦਾ ਸੂਟ ਟੇਢਾ ਹੈ ਜਾਂ ਸਿੱਧਾ ਹੈ, ਪਰ ਇਹਨੇ ਲੋਕਾਂ ਨੂੰ ਦੱਸ ਕੇ ਤੇ ਲੋਕਾਂ ਦਾ ਧਿਆਨ ਤੇ ਇਹਦੇ ਵੱਲ ਰੱਖ ਦਿੱਤਾ ਨਾ ਕਿ ਦੇਖ ਲਓ ਸੂਟ ਟੇਢਾ ਹੈ ਕਿ ਸਿੱਧਾ ਹੈ। ਤੁਹਾਡਾ ਦਿਮਾਗ ਹੀ ਪੁੱਠਾ ਹੋਇਆ ਪਿਆ ਏ, ਸੂਟ ਨਹੀਂ ਟੇਢਾ।
ਕੀ ਆਇਆ ਤੂੰ ਖਾਤੀਆਂ ਵਾਲੀ ਤੋਂ? ਹਾਂ, ਟੇਢਾ ਕਰਤਾ।
ਚਲੋ।
ਐ ਜਾਂ ਤਾਂ ਲੰਬੂ ਦੀ ਬੂ ਸੁਣ ਦਿੰਦੀ ਹੈ ਤਾਂ ਸੋਹਣਾ ਥਾ ਨਾ।
ਹੁਣ ਘਰੇ ਸਮਾਉ, ਘਰੇ ਪਾ ਲਵਾਂਗੇ ਮੇਰੇ ਸਾਜੇ ਪਾ ਕੇ।
ਹੋਰ।
ਭਰਾਵਾ, ਜਿੰਨੇ ਵੀ ਤੁਹਾਡਾ ਸੂਟ ਗਲਤ ਸੀਤਾ ਨਾ, ਟੇਢਾ ਸੀਤਾ ਵਾ, ਜਿੱਦਾਂ ਦਾ ਵੀ ਸੀਤਾ ਹੈ, ਤੇ ਉਹਨਾਂ ਦੇ ਘਰੇ ਚੱਲ ਜਾਓ ਜਾ ਕੇ ਤੇ ਜਾਂ ਫੋਨ ਫਾਨ ਲਾ ਲਓ, ਤੁਹਾਡੇ ਘਰ ਫੋਨ ਨੰਬਰ ਤੇ ਹੋਣਗੇ ਨਾ, ਉਹਨਾਂ ਨੂੰ ਫੋਨ ਕਰ ਲਓ ਜਾਂ ਉਹਨਾਂ ਦੇ ਘਰੇ ਪਹੁੰਚੋ। ਕੀ ਤੁਸੀਂ ਮਤਲਬ ਵੀਡੀਓ ਬਣਾ ਕੇ ਦੱਸ ਰਹੇ ਹੋ ਕਿ ਫਲਾਣੇ ਦੀ ਬਹੂ ਨੇ ਸਾਡਾ ਸੂਟ ਟੇਢਾ ਸੀ ਦਿੱਤਾ ਹੈ? ਅਗਲੀ ਦਾ ਤਾਂ ਤੁਸੀਂ ਜਲੂਸ ਕੱਢ ਦਿੱਤਾ ਹੈ। ਹਰਕਤਾਂ ਦੇਖੋ ਕੀ ਕਰਦੇ। ਮੈਨੂੰ ਤੇ ਇਹ ਨਹੀਂ ਸਮਝ ਲੱਗਦੀ, ਇਹਦੇ ਜਿਹੜੇ ਪੇਕੇ ਆ ਜਾਂ ਕੋਈ ਰਿਸ਼ਤੇਦਾਰ ਆ, ਕੋਈ ਭੈਣ ਭਰਾ ਏ, ਇਸ ਜਨਾਨੀ ਨੂੰ ਕੋਈ ਨਹੀਂ ਰੋਕਦਾ, ਕੋਈ ਨਹੀਂ ਟੋਕਦਾ। ਸਾਰਾ ਦਿਨ ਨੂਰ ਦੀ ਮੰਮੀ, ਨੂਰ ਦੀ ਮੰਮੀ, ਨੂਰ ਦੀ ਮੰਮੀ ਨੂੰ ਕਹਿ ਕੋਈ ਕੰਮ ਧੰਦਾ ਵੀ ਕਰ ਲਿਆ ਕਰ, ਸਾਰਾ ਦਿਨ ਬਸ ਸੂਟ ਦੀ ਫਿਟਿੰਗ ਹੀ ਦਿਖਾਉਂਦੀ ਰਹਿੰਦੀ ਆ।
ਲਓ ਵੀ ਨੂਰ ਦੀ ਮੰਮੀ ਨੇ ਦੋ ਘੰਟੇ ਲਾਤੇ ਤਿਆਰ ਹੋਣ ਤੇ, ਫੇਰ ਵੀ ਟੇਢੀ ਤਿਆਰ ਹੋਈ ਹੈ। ਟੇਢੀ ਜੀ ਹੈ।
ਹੈਂ?
ਹਾਂ,
ਚਲੋ ਕੋਈ ਨਾ, ਆਪਣੇ ਕਾਲੇ ਲਾ।
ਫੇਰ ਵੀ ਟੇਢੀ ਤਿਆਰ ਹੋਈ ਹੈ।
ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਨਾ, ਨੂਰ ਦੀ ਮੰਮੀ ਟੇਢੀ ਆ ਜਾਂ ਇਹਨਾਂ ਦੀਆਂ ਹਰਕਤਾਂ ਟੇਢੀਆਂ ਏ, ਸੂਟ ਨਹੀਂ ਟੇਢਾ ਸੀਤਾ। ਤੇ ਹੁਣ ਦੇਖ ਲਓ, ਆਪ ਹੀ ਬੋਲੀ ਜਾਂਦਾ ਏ ਕਿ ਨੂਰ ਦੀ ਮੰਮੀ ਟੇਢੀ ਆ। ਵੇਖ ਲਓ ਕੀ ਜਲੂਸ ਕੱਢੀ ਏ, ਨੂਰ ਦੀ ਮੰਮੀ ਨਹਾ ਕੇ ਆ ਗਈ, ਨੂਰ ਦੀ ਮੰਮੀ, ਨੂਰ ਦੀ ਮੰਮੀ, ਨੂਰ ਦੀ ਮੰਮੀ ਇਹਨੇ ਪੂਰੀ ਫੇਮਸ ਕਰਕੇ ਰੱਖਤੀ ਆ। ਦੇਖ ਲਓ, ਫਿਰ ਕਹਿ ਦਿੰਦੇ ਆ ਸਾਨੂੰ ਲੋਕ ਗਲਤ ਬੋਲਦੇ ਆ, ਸਾਡੇ ਦੇ ਲੋਕ ਵੀਡੀਓ ਬਣਾਉਂਦੇ ਆ ਤੇ ਆਪਣੇ ਵੱਲ ਨਹੀਂ ਦੇਖਦੇ। ਤੁਸੀਂ ਸਿੱਖਿਆ ਕੀ ਦਿੰਦੇ ਜੇ ਵੀਡੀਓ ਦੇ ਵਿੱਚ? ਸਾਰਾ ਦਿਨ ਨੂਰ ਦੀ ਮੰਮੀ, ਨੂਰ ਦੀ ਮੰਮੀ ਕਰੀ ਜਾਂਦਾ ਏ। ਆ ਪਹਿਲਾ ਬੰਦਾ ਦੇਖਿਆ ਜਿਹੜਾ ਆਪਣੀ ਜਨਾਨੀ ਨੂੰ ਦਿਖਾਉਂਦਾ ਸਾਰਿਆਂ ਦੇ ਸਾਹਮਣੇ ਕਿ ਦੇਖੋ। ਬੇਅਕਲਾ।
ਲਓ ਜੀ, ਸਾਗ ਆਪਣਾ ਬਣ ਕੇ ਹੋ ਗਿਆ ਰੈਡੀ ਤੇ ਸਾਗ ਨੂੰ ਮੱਧਣੀ ਦੇ ਨਾਲ ਐ ਘੋਟਤਾ, ਆ ਦੇਖੋ ਬਣ ਗਿਆ ਸਾਗ। ਤਿੰਨ ਦਿਨਾਂ
ਆਹ ਦੇਖ ਲਓ, ਇਹਨਾਂ ਦਾ ਸਾਗ ਦੇਖ ਕੇ ਕੌਣ ਖਾਊਗਾ? ਕਿ ਜਿਹੜੀਆਂ ਚੱਪਲਾਂ ਏ ਉਹ ਦੇਖ ਲਓ, ਪਤੀਲਿਆਂ ਨਾਲ ਲਾ ਕੇ ਬੈਠੀ ਆ ਬੇਅਕਲੀ, ਇੰਨੀ ਵੀ ਅਕਲ ਨਹੀਂ ਹੈਗੀ।
ਦਿਨਾਂ ਦੀ ਸਬਜ਼ੀ ਦਾ ਹੋ ਗਿਆ ਛੁਟਕਾਰਾ, ਭਾਵੇਂ ਜੁਗਾੜ ਲਾ ਲਓ ਭਾਵੇਂ ਛੁਟਕਾਰਾ ਲਾ ਲਓ।
ਜਗਾੜ।
ਇਹ ਗਿਆ ਆਟਾ, ਆਟਾ ਨਾ ਇਹ ਕਦ ਪੈਂਦਾ?
ਹੂੰ ਇਹ ਪਾਉਂਦੇ ਆ ਵਿੱਚ। ਕੀ ਬੋਲਦੇ ਮੰਮੀ ਇਹਨੂੰ, ਆਟੇ ਨੂੰ ਜਿਹਦੇ ਵਿੱਚ ਪਾਉਂਦੇ ਹੁੰਦੇ?
ਅੱਛਾ।
ਚਿੱਟਾ ਹੀ ਆ।
ਆਟਾ ਤਾਂ ਬੋਲਦੇ, ਬੁੜੀਆਂ ਪਹਿਲਾਂ ਬੋਲਦੀ ਨਹੀਂ ਸੀ।
ਪਤਾ ਨਹੀਂ ਕੀ ਬੋਲਦੇ, ਕਿਸੇ ਨੂੰ ਪਤਾ ਤਾਂ ਦੱਸਿਓ ਜਰੂਰ। ਸਾਨੂੰ ਇੰਨਾ ਹੀ ਪਤਾ ਬਸ ਜਿੰਨਾ ਪਤਾ ਵੀ ਆਟਾ ਪਾ ਕੇ ਐਂ ਮਥਣਾ ਪੈਂਦਾ ਐਨ ਵਧੀਆ।
ਮੰਮੀ ਆਓ ਘਟਾਓ, ਮੈਂ ਤੇ ਬਾਹਰ ਲੱਗ ਗਈ।
ਤੈਨੂੰ ਕੀ ਲੋੜ ਸੀ ਖਸਮਾਂ ਨੂੰ ਖਾਣਿਆ ਕਿ ਆਪਣੇ ਉਹ ਅ, ਬ-
ਸਾਗ ਘੋਟਣ ਲੱਗ ਪਈ ਆ ਤੇ ਪਰ ਇਹਨਾਂ ਨੂੰ ਹਾਲੇ ਤੱਕ ਇਹ ਨਹੀਂ ਪਤਾ ਕਿ ਸਾਗ ਦੇ ਵਿੱਚ ਕੀ ਪੈਂਦਾ, ਕੀ ਨਹੀਂ ਪੈਂਦਾ। ਬਾਕੀਆਂ ਦਾ ਤਾਂ ਮੈਨੂੰ ਪਤਾ ਨਹੀਂ, ਪਰ ਸਾਡੇ ਇੱਧਰ ਦਾ ਅੱਲਣ ਹੀ ਕਹਿੰਦੇ ਆ ਕਿ ਸਾਗ ਦੇ ਜਦੋਂ ਆਪਾਂ ਬਣਾਉਂਦੇ ਹਾਂ, ਅੱਲਣ ਕਹਿੰਦੇ ਹਨਾ, ਤੇ ਇਹਨੂੰ ਉਹ ਵੀ ਨਹੀਂ ਪਤਾ। ਬਸ ਤੁਹਾਨੂੰ ਵੀਡੀਓ ਬਣਾਉਣ ਦਾ ਪਤਾ, ਸਾਰਾ ਦਿਨ ਨੂਰ ਦੀ ਮੰਮੀ ਦਿਖਾਉਂਦਾ ਰਹਿਣਾ। ਤੇ ਨੂਰ ਦੀ ਮੰਮੀ ਨੂੰ ਇੰਨੀ ਵੀ ਅਕਲ ਦੇ ਦੇ ਨਾ ਕਿ ਸਾਗ ਦੇ ਵਿੱਚ ਕੀ ਪੈਂਦਾ, ਕੀ ਨਹੀਂ ਪੈਂਦਾ। ਬਸ ਤੁਹਾਨੂੰ ਕਿਸੇ ਨੂੰ ਕਿਸੇ ਚੀਜ਼ ਦਾ ਨਹੀਂ ਪਤਾ। ਦੂਸਰੀ ਗੱਲ, ਹੁਣ ਕਹਿੰਦੀ ਆ ਕਿ ਆਓ ਮੰਮੀ ਜੀ, ਸਾਗ ਨੂੰ ਘੋਟ ਦਿਓ, ਮੇਰੀ ਬਾਂਹ ਦੁਖਣ ਲੱਗ ਪਈ। ਕਿਉਂ? ਤੇਰਾ ਜਦੋਂ ਫੋਨ ਫੜ ਕੇ ਖ- ਖੜੀ ਰਹਿੰਦੀ ਉਦੋਂ ਨੀ ਤੇਰੀ ਬਾਂਹ ਦੁਖਦੀ? ਉਦੋਂ ਭਾਵੇਂ ਸਾਰਾ ਦਿਨ
ਕੋ ਸਮਾਨ, ਆਪਣਾ ਸਮਾਨ ਰੱਖਣਾ ਹੈ ਤਾਂ ਸਫਾਈ ਕਰਨੀ ਜ਼ਰੂਰੀ ਹੈ। ਵੈਸੇ ਤਾਂ ਅਸੀਂ ਚੇਂਜ ਕਰਨਾ ਹੈ ਰੂਮ, ਪਰ ਜਿੰਨਾ ਟਾਈਮ ਵੀ ਅਸੀਂ ਇੱਥੇ ਰਹਿ ਰਹੇ ਹਾਂ, ਓਨਾ ਟਾਈਮ ਤਾਂ ਸਫਾਈ ਕਰਨਾ ਚਾਹੇ ਖਾਣਾ ਬਣਾਉਣਾ ਤਾਂ ਜ਼ਰੂਰੀ ਹੈ।
ਇਹ ਕੰਮ ਮੁਸ਼ਕਿਲ ਨਹੀਂ ਟਿਕਦੀ। ਜਦੋਂ ਦੇਖੋ ਮੈਂ ਸਫਾਈ ਕਰਨ ਲੱਗੀ ਆ, ਮੇਰੇ ਘਰੋਂ ਸਮਾਨ ਆ ਗਿਆ, ਫਲਾਨਾ ਢਮਕਾਨਾ। ਤੇਰੀਆਂ ਸਫਾਈਆਂ ਨਹੀਂ ਸਹੀ ਹੁੰਦੀਆਂ ਹਨਾ। ਜਦੋਂ ਦੇਖੋ ਮੂੰਹ ਚੁੱਕ ਕੇ ਤੇ ਵਲੌਗ ਬਣਾਉਣ ਲੱਗ ਪੈਂਦੀ ਆ। ਤੈਨੂੰ ਸਫਾਈਆਂ ਤੋਂ, ਕੰਮ ਤੋਂ ਕੋਈ ਹੋਰ ਵਿਹਲ ਨਹੀਂ ਹੈਗੀ? ਬਸ ਚੌਵੀ ਘੰਟੇ ਸਫਾਈਆਂ ਨੂੰ ਰੋਈ ਜਾਂਦੀ ਆ, ਕੰਮ ਤੈਨੂੰ ਕੋਈ ਕੁਛ ਕਰਨਾ ਆਉਂਦਾ ਨਹੀਂ ਆ। ਬੇਅਕਲੇ, ਰੋਜ਼ ਵਲੌਗ, ਰੋਜ਼ ਰੀਲਾਂ ਸਿੱਟੀ ਜਾਂਦੀ ਆ ਕਿ ਬੜਾ ਤੇਰੇ ਪਿਓ ਮੁੱਕੇ ਨੂੰ ਹੋ ਗਿਆ ਨਾ ਸਾਲ, ਦੋ ਦਿਨ ਚਾਰ ਦਿਨ ਵੀ ਨਹੀਂ ਕੱਢੇ ਇਸ ਜਨਾਨੀ ਨੇ। ਏਡੀ ਜ਼ਿਆਦਾ ਇਹ ਬੇਸ਼ਰਮ, ਇਹਨੂੰ ਲੋਕ ਇੰਨੀਆਂ ਲਾਹਨਤਾਂ ਪਾਉਂਦੇ ਫਿਰ ਵੀ ਨਹੀਂ ਸੁਧਰਦੀ।
ਸੀਗੇ ਤਾਂ ਉਹਨਾਂ ਨਾਲ ਕਾਫੀ ਟਾਈਮ ਸਪੈਂਡ ਕੀਤਾ, ਉਹ ਗਏ ਚਲੇ ਸੀਗੇ। ਉਸ ਟਾਈਮ ਮੈਂ ਵਲੌਗ ਨਹੀਂ ਬਣਾਇਆਗਾ, ਤਾਂ ਮੈਂ ਸੋਚਿਆ ਸਫਾਈ ਵਗੈਰਾ ਕਰਨੀ ਹੈ, ਸਮਾਨ ਸੈੱਟ।
ਦੇਖ ਲਓ ਤੁਸੀਂ ਹੁਣ ਆਪ ਹੀ ਸੁਣ ਲਿਆ ਨਾ ਇਹਦੇ ਮੂੰਹੋਂ, ਕਹਿੰਦੀ ਆ ਕਿ ਮੰਮੀ ਮੇਰੀ ਆਈ ਸੀ ਮਿਲਣ ਵਾਸਤੇ ਪਰ ਮੈਂ ਵਲੌਗ ਨਹੀਂ ਬਣਾਇਆ। ਤੇ ਫਿਰ ਇੱਥੇ ਕਹਿੰਦੇ ਆ ਕਿ ਮਤਲਬ ਕਿ ਸਾਡੀ ਕੁੜੀ ਐਦਾਂ ਉੱਦਾਂ। ਤੇ ਇੱਥੋਂ ਹੁਣ ਆਪ ਹੀ ਪਤਾ ਲੱਗਦਾ ਹੈ ਕਿ ਇਹਦੇ ਮਾਂ ਦਾ ਵੀ ਇਹਦੇ ਨਾਲ ਹੱਥ ਆ, ਪੂਰੀ ਮਾਂ ਰਲੀ ਆ ਕਿ ਮਾਂ ਨੂੰ ਭੋਰਾ ਵੀ ਅਕਲ ਨਹੀਂ ਹੈਗੀ ਕਿ ਮੈਂ ਆਪਣੀ ਧੀ ਨੂੰ ਸਮਝਾਵਾਂ ਕਿ ਚੱਲ ਬੰਦਾ ਵਲੌਗ ਹੀ ਨਾ ਬਣਾਵੇ। ਸਾਰੀ ਅਪਡੇਟ ਨਾਲ ਦੀ ਨਾਲ ਦੇਈ ਜਾਂਦੀ ਹੈ ਕਿ ਕੌਣ ਆਇਆ, ਕਿੱਦਾਂ ਹਨਾ। ਐਡੀ ਬੇਸ਼ਰਮ ਕੁੜੀ ਹੈ, ਕੋਈ ਹਿਸਾਬ ਨਹੀਂ, ਇਹਨੂੰ ਕੋਈ ਲੱਥੀ ਚੜੀ ਨਹੀਂ ਕਿ ਸਾਡੇ ਨਾਲ ਕੀ ਹੋਇਆ ਕੀ ਨਹੀਂ ਹੋਇਆ। ਬੇਸ਼ਰਮ, ਬੇਸ਼ਰਮ ਨੂੰ ਮਾਸਾ ਜਿੰਨੀ ਅਕਲ ਨਹੀਂ ਹੈਗੀ।
ਅਸੀਂ ਆਪਦਾ ਹੀ ਖਾਣਾ ਬਣਾਉਣਾ ਹੈ ਨਾ।
ਹੋਰ ਹੋਰ ਗਵਾਂਢੀਆਂ ਦੀ ਬਣਾਉਣਾ।
ਹੋਰ ਨਹੀਂ ਨਹੀਂ, ਗੁਆਂਢੀਆਂ ਦਾ ਨਹੀਂ, ਆਪੇ ਦੋਨਾਂ ਦਾ।
ਤੁਸੀਂ ਦੋ ਤਾਂ ਜਾਣੇ ਹੋ ਤੇ ਦੋਨਾਂ ਨੇ ਆਪਣਾ ਹੀ ਖਾਣਾ ਬਣਾਉਣਾ ਹੈ। ਹੋਰ ਇੱਥੇ ਤੁਹਾਡੇ ਕੋਲ ਬਹੁਤ ਟੱਬਰ ਆ ਜਿਨ੍ਹਾਂ ਦਾ ਖਾਣਾ ਬਣਾਉਣਾ ਹੈ। ਹੁਣ ਕਰਨਾ ਪੈਂਦਾ ਨਾ ਕੰਮ ਧੰਦਾ। ਹੁਣ ਤੇਰੀਆਂ ਅੱਖਾਂ ਸ਼ਾਇਦ ਖੁੱਲ੍ਹ ਜਾਣਗੀਆਂ ਕਿ ਕੰਮ ਕਰਨੇ ਜਾਂ ਵਿਆਹ ਕਰਾਉਣੇ ਕਿਤੇ ਸੌਖੀ ਜਿਹੀ ਗੱਲ ਨਹੀਂ ਹੁੰਦੀ, ਸਿਰ ਤੇ ਜ਼ਿੰਮੇਵਾਰੀਆਂ ਪੈ ਜਾਂਦੀਆਂ। ਹੁਣ ਵੇਖ ਲੱਛਣ ਕੀ ਕਰਦੀ ਆ, ਕਿਵੇਂ ਆਪਣੇ ਘਰ ਵਾਲੇ ਦਾ ਚਿਹਰਾ ਜਿਹੜਾ ਬਲਰ ਕਰੀ ਫਿਰਦੀ ਆ। ਬੇਸ਼ਰਮੇ, ਤੇਰੇ ਅੱਜ ਜਿਹਨੂੰ ਲਈ ਫਿਰਦੀ ਨਾ ਨਾਲ, ਇਹਨੂੰ ਤੇ ਪੂਰੀ ਦੁਨੀਆ ਨੇ ਦੇਖ ਲਿਆ। ਤੂੰ ਆਪਣੀ ਮਾਂ ਨੂੰ ਵੀ ਕਹਿੰਦੀ ਹੁੰਦੀ ਸੀ ਕਿ ਕੋਈ ਇਹਦੀਆਂ ਵੀਡੀਓ ਨਾ ਚੱਕ ਕੇ ਪਾਓ, ਫਲਾਨਾ ਢਮਕਾਨਾ। ਤੇਰੀ ਮਾਂ ਵੀ ਇੰਟਰਵਿਊ ਦਿੰਦੀ ਫਿਰਦੀ ਆ, ਸਾਰਿਆਂ ਦੇ ਫੇਸ ਦਿਖਣ ਲੱਗ ਪਏ ਆ, ਠੀਕ ਆ ਨਾ, ਜਿਨ੍ਹਾਂ ਨੂੰ ਤੂੰ ਬਲਰ ਕਰਦੀ ਫਿਰਦੀ ਸੀ ਕਿ ਮੈਂ ਦਿਖਾਉਣਾ ਨਹੀਂ ਹੈ, ਸੋਸ਼ਲ ਮੀਡੀਆ ਤੇ ਲੈ ਕੇ ਆਈ ਫਲਾਨਾ ਢਮਕਾਨਾ। ਤੇਰੀ ਵਜ੍ਹਾ ਦੇ ਨਾਲ ਸਾਰੇ ਸਾਰੇ ਜਿੰਨੇ ਵੀ ਤੇਰੀ ਫੈਮਿਲੀ ਸੀ ਨਾ, ਸਾਰੀ ਸੋਸ਼ਲ ਮੀਡੀਆ ਤੇ ਆ ਗਈ ਆ, ਸਿਰਫ ਤੇਰੀਆਂ ਹਰਕਤਾਂ ਦਾ ਕਰਕੇ, ਠੀਕ ਆ ਨਾ। ਤੂੰ ਆਪਣੇ ਲੱਛਣ ਹੀ ਨਹੀਂ ਸੁਧਾਰੇ, ਤੈਨੂੰ ਫਿਰ ਵੀ ਨਹੀਂ ਅਕਲ ਹੈਗੀ। ਕਿੱਡੀ ਬੇਸ਼ਰਮ ਕੁੜੀ ਆ ਇਹ।
ਖੰਡ ਲੈਣੀ ਹੈ।
ਖੰਡ ਵੀ ਲੈ ਆਵਾਂਗਾ ਮੈਂ। ਚਲੀ ਘਰੇ? ਹਾਂ ਮੇਰਾ ਪੁੱਤੂ, ਹਾਂ ਮੇਰਾ।
ਮੈਂ ਨਹੀਂ ਬੋਲਣਾ, ਮੈਂ ਗੁੱਸੇ ਆ,
ਤੂੰ ਹਮੇਸ਼ਾ ਗੁੱਸੇ ਹੀ ਰਹੀ ਕਰ।
ਗੁੱਸੇ ਆ।
ਕੈਮਰੇ ਦੇ ਸਾਹਮਣੇ ਦੇਖ ਲਓ ਕੀ ਹਰਕਤਾਂ ਕਰਦੇ ਆ, ਮੇਰਾ ਪੁੱਤੂ ਫਲਾਨਾ ਢਮਕਾਨਾ। ਮੈਂ ਤਾਂ ਤੈਨੂੰ ਇੱਕੋ ਗੱਲ ਕਹਿਣੀ ਆ ਭਰਾਵਾ, ਇਹਦਾ ਧਿਆਨ ਧਿਊਨ ਰੱਖਿਆ ਕਰ। ਤੈਨੂੰ ਇੱਕ ਸਲਾਹ ਦੇ ਦਿੰਦੀ ਆ ਫ੍ਰੀ ਦੇ ਵਿੱਚ, ਇਹਦੇ ਨਾਲ ਗੁੱਸੇ ਨਾ ਰਿਹਾ ਕਰ, ਠੀਕ ਹੈ ਨਾ? ਇਹ ਜਦੋਂ ਗੁੱਸੇ ਹੁੰਦੀ ਆ ਨਾ, ਤੇ ਤੈਨੂੰ ਪਤਾ ਹੀ ਹੈ ਕਿ ਇਹਨੇ ਕੀ ਕਾਂਡ ਕੀਤਾ ਸੀ। ਜਦੋਂ ਗੁੱਸੇ ਹੋਈ ਸੀ ਨਾ, ਤੇ ਇਹ ਹੋਰ ਕਿਤੇ ਭੱਜ ਗਈ ਸੀ, ਕਿਸੇ ਹੋਰ ਨਾਲ ਵਿਆਹ ਕਰਵਾ ਲਿਆ ਇਹਨੇ। ਤੇ ਇਸ ਕਰਕੇ ਤੂੰ ਇਹਦੇ ਨਾਲ ਗੁੱਸੇ ਨਾ ਰਿਹਾ ਕਰ, ਪਿਆਰ ਨਾਲ ਰਿਹਾ ਕਰ। ਇਹ ਨਾ ਹੋਵੇ ਤੇਰੇ ਨਾਲ ਗੁੱਸੇ ਹੋ ਗਏ ਤੇ ਫੇਰ ਕਿਤੇ ਚੰਦ ਚਾੜ ਦੇ, ਹੋਰ ਹੀ ਕਿਤੇ ਵਿਆਹ ਵਿਊ ਕਰਵਾ ਕੇ ਬੈਠ ਜੇ, ਕਿਉਂਕਿ ਇਹਨੂੰ ਭੱਜਣ ਦਾ ਸ਼ੌਂਕ ਬਹੁਤ ਜ਼ਿਆਦਾ ਹੈ ਨਾ, ਇਸ ਕਰਕੇ।
ਇਹ ਮਿਕਸ ਹੋਇਆ ਨਾ ਕੰਮ, ਮਿਕਸ ਹੋਇਆ ਨਾ ਫਿਰ ਕੰਮ।
ਡੁੱਲ ਗਿਆ, ਡੁੱਲ ਗਿਆ।
ਮੈਂ ਕੀ ਕਰਾਂ ਹੁਣ ਫਿਰ?
ਇੱਕ ਛੋਟਾ ਜਿਹਾ ਪਿਆਰਾ ਜਿਹਾ ਘਰ ਬਣਾ ਰਹੇ ਆ ਆਪਣਾ, ਹਨਾ?
ਤੇ ਕੋਈ ਇੰਟਰਫੇਰੈਂਸ ਨਾ ਹੀ ਕਰੇ ਤੇ ਚੰਗਾ ਹੈ।
ਦੇਖ ਸਕਦੇ ਹੋ ਤੁਸੀਂ ਪਿਆਰਾ ਜਿਹਾ।
ਜਿਆਦਾ ਬੇਸ਼ਰਮ ਆ। ਤੇ ਉਹ ਅੱਗੋਂ ਕਹਿੰਦਾ ਵਾ ਦੂਸਰਾ, ਕੋਈ ਵੀ ਸਾਡੇ ਵਿੱਚ ਇੰਟਰਫੇਅਰ ਨਾ ਕੋਈ ਕਰੇ। ਤੁਹਾਡੇ 'ਚ ਕਿਸੇ ਨੇ ਇੰਟਰਫੇਅਰ ਕਿਉਂ ਕਰਨਾ ਹੈ? ਤੁਸੀਂ ਜੋ ਮਰਜ਼ੀ ਕਰੋ, ਪਰ ਆਹ ਗੰਦ ਨਾ ਪਾਓ। ਹੁਣ ਕਹਿੰਦੀ ਹੈ ਕਿ ਅਸੀਂ ਛੋਟਾ ਜਿਹਾ ਘਰ ਬਣਾ ਰਹੇ ਹਾਂ, ਲੂਣ ਮਿਰਚਾਂ ਨਾਲ ਤੁਸੀਂ ਆਪਣਾ ਘਰ ਬਣਾ ਰਹੇ ਹੋ। ਬੇਸ਼ਰਮੋ, ਤੁਹਾਨੂੰ ਇੰਨੀ ਵੀ ਅਕਲ ਨਹੀਂ ਹੈਗੀ। ਮਾਂ ਦਾ ਘਰ ਬਰਬਾਦ ਕਰਕੇ, ਮਾਂ ਦਾ ਘਰ ਤੋੜ ਕੇ ਤੇ ਆਪਦੇ ਘਰ ਇੱਥੇ ਜੋੜਦੀ ਫਿਰਦੀ ਆ। ਸ਼ਰਮ ਤਾਂ ਨਹੀਂ ਆਉਂਦੀ? ਪਿਓ ਖਾ ਗਈ ਆ ਬੇਸ਼ਰਮੇ, ਇੱਥੇ ਤੂੰ ਪਤਾ ਨਹੀਂ ਕੀ ਲੱਛਣ ਕਰਦੀ ਫਿਰਦੀ ਆ।
ਪਰਲੀ ਸਾਈਡ ਰੱਖ ਇਹਨਾਂ ਨੂੰ। ਹੂੰ, ਆ ਵੀ ਰੱਖ ਲੈ। ਗਾਇਸ ਸਾਡੇ।
ਮਾਂ ਨੇ ਆ ਸੌਦਾ ਪੱਤਾ, ਸਮਾਨ ਜੋ ਵੀ ਭਾਂਡਾ ਛੰਨਾ ਸਾਰਾ ਭੇਜ ਦਿੱਤਾ, ਪਰ ਮਾਂ ਨੇ ਇੱਕ ਚੀਜ਼ ਨਹੀਂ ਦਿੱਤੀ, ਮੱਤ। ਇਹਨੂੰ ਮੱਤ ਨਹੀਂ ਦਿੱਤੀ। ਮੱਤ ਥੋੜ੍ਹੀ ਬਹੁਤੀ ਦੇ ਦਿੰਦੇ ਹੋਣ ਤੇ ਅੱਜ ਤੁਸੀਂ ਇੱਥੋਂ ਤੱਕ ਨਾ ਆਉਂਦੇ, ਆ ਤੁਹਾਡਾ ਘਰ ਨਾ ਬਰਬਾਦ ਹੁੰਦਾ, ਠੀਕ ਆ ਨਾ? ਥੋੜ੍ਹੀ ਬਹੁਤੀ ਅਕਲ ਦੇ ਦਿੰਦੇ ਹੋ ਆਪਣੀ ਧੀ ਨੂੰ ਤੇ ਤੇ ਹੁਣ ਦੇਖ ਲਓ, ਇੱਥੇ ਸਮਾਨ ਜੋੜੀ ਜਾਂਦੀ ਹੈ ਰਸੋਈਆਂ ਦੇ ਵਿੱਚ। ਮਾਸਾ ਜਿੰਨੀ ਇਸ ਕੁੜੀ ਨੂੰ ਸ਼ਰਮ ਨਹੀਂ ਹੈਗੀ, ਮਾਸਾ ਜਿੰਨੀ ਵੀ, ਭੋਰਾ ਵੀ ਨਹੀਂ ਮੂੰਹ ਤੇ ਚਿਹਰੇ ਤੇ ਇਹਦਾ ਦਰਦ ਨਹੀਂ ਹੈਗਾ ਕਿ ਮੇਰਾ ਪਿਓ ਨਹੀਂ ਰਿਹਾ, ਕਿੱਦਾਂ ਕਿਵੇਂ, ਹਨਾ? ਉਹ ਨਜ਼ਾਰੇ ਲੈਣ ਦੀ ਡੰਗਰ। ਹਾਂਜੀ, ਅੱਜ ਦੀ ਵੀਡੀਓ ਬਸ ਆਪਾਂ ਇੱਥੇ ਖਤਮ ਕਰਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਓ। ਨਾਲੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।